ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਤਿਨਾਂ ਦੇ ਅਵਤਾਰ ਪੁਰਬ ਨੂੰ ਮੁੱਖ ਰੱਖਦੇ ਹੋਏ ਤਿਨਾਂ ਦੀਆਂ ਜਨਮ ਸਾਖੀਆਂ ਦੀ ਲੜੀ ਆਪ ਜੀ ਨਾਲ ਸਾਂਝੀ ਕਰ ਰਹੇ ਹਾਂ। ਆਓ ਸਭ ਤੋਂ ਪਹਿਲਾਂ ਆਪਾਂ ਜਨਮ ਤੋਂ ਸਾਖੀ ਨੂੰ ਸ਼ੁਰੂ ਕਰੀਏ। ਆਓ ਚੱਲੀਏ ਤਲਵੰਡੀ ਗ੍ਰਾਮ। ਤਲਵੰਡੀ ਨਗਰ ਵਿੱਚ ਸ਼ਿਵ ਰਾਮ ਬੇਦੀ ਦੇ ਦੋ ਪੁੱਤਰ ਨੇ। ਇੱਕ ਦਾ ਨਾਮ ਹੈ ਕਾਲੂ ਅਤੇ ਦੂਜੇ ਦਾ ਨਾਮ ਹੈ ਲਾਲੂ। ਇਹ ਮਹਿਤਾ ਖੱਤਰੀ ਨੇ। ਇੱਥੋਂ ਦੇ ਹਾਕਮ ਰਾਏ ਬੁਲਾਰ ਦੇ ਕੋਲ ਮਹਿਤਾ ਕਾਲੂ ਜੀ ਪਟਵਾਰ ਦਾ ਕੰਮ ਕਰਦੇ ਨੇ ਅਤੇ ਦੂਸਰਾ ਭਰਾ ਲਾਲੂ ਜੀ, ਜੋ ਕਿ ਇਸ ਤੋਂ ਛੋਟਾ ਭਰਾ ਹੈ, ਉਹ ਦੁਕਾਨ ਦਾ ਕੰਮ ਕਰਦਾ ਹੈ। ਮਹਿਤਾ ਕਾਲੂ ਬੜਾ ਨੇਕ ਅਤੇ ਸੰਜਮੀ ਪੁਰਸ਼ ਹੈ। ਉਸਦੇ ਘਰਵਾਲੀ ਮਾਤਾ ਤ੍ਰਿਪਤਾ ਜੀ ਬੜੀ ਸ਼ੀਲ ਅਤੇ ਸਾਰੇ ਗੁਣਾਂ ਕਰਕੇ ਪੂਰਨ ਇਸਤਰੀ ਹੈ। ਇਹਨਾਂ ਦੇ ਘਰ ਇੱਕ ਪੰਜ ਸਾਲ ਦੀ ਬੱਚੀ ਹੈ, ਜਿਸ ਦਾ ਨਾਮ ਰੱਖਿਆ ਗਿਆ ਹੈ ਨਾਨਕੀ। ਸਮਾਂ ਪਾ ਕੇ ਕੁਝ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਕੱਤਕ ਦੀ ਪੂਰਨਮਾਸ਼ੀ ਨੂੰ ਪੰਦਰਾਂ ਸੌ ਛੱਬੀ ਈਸਵੀ ਨੂੰ ਅੱਧੀ ਰਾਤ ਇੱਕ ਘੜੀ ਉੱਪਰ ਬਾਲਕ ਨੇ ਜਨਮ ਲਿਆ। ਕੁਝ ਇਤਿਹਾਸਕਾਰਾਂ ਦਾ ਵਰਣਨ ਹੈ ਕਿ ਵਿਸਾਖ ਦੇ ਵਿੱਚ ਆਪ ਜੀ ਦਾ ਜਨਮ ਹੋਇਆ। ਸੋ ਜ਼ਿਆਦਾ ਸਾਖੀਆਂ ਦੇ ਹਿਸਾਬ ਦੇ ਨਾਲ ਆਪ ਜੀ ਦਾ ਜਨਮ ਅਸਲ ਦੇ ਵਿੱਚ ਵਿਸਾਖ ਦੇ ਵਿੱਚ ਹੀ ਹੈ। ਸੋ ਇੱਕ ਬਾਲਕ ਨੇ ਮਹਿਤਾ ਕਾਲੂ ਦੇ ਗ੍ਰਹਿ ਵਿਖੇ ਜਨਮ ਲਿਆ। ਇਸ ਬਾਲਕ ਦੇ ਜਨਮ ਦੀਆਂ ਮਹਿਤਾ ਕਾਲੂ ਬੇਦੀ ਨੇ ਬੜੀਆਂ ਖੁਸ਼ੀਆਂ ਮਨਾਈਆਂ। ਇਸ ਵਿੱਚ ਜਾਜਕ ਲੋਕਾਂ ਨੂੰ ਬਹੁਤ ਅੰਨਦਾਣਾ, ਨਗਦੀ ਕੱਪੜਾ ਵੰਡਿਆ ਗਿਆ। ਜਦੋਂ ਦਿਨ ਚੜ੍ਹਿਆ, ਮਹਿਤਾ ਕਾਲੂ ਜੀ ਹਰਦਿਆਲ ਪੰਡਤ ਦੇ ਘਰ ਗਏ। ਆਖਿਆ, ਪਾਂਧਾ ਜੀ, ਸਾਡੇ ਘਰ ਬਾਲਕ ਨੇ ਜਨਮ ਲਿਆ ਹੈ, ਤੁਸੀਂ ਉਸ ਦੀ ਜਨਮ ਪੱਤਰੀ ਤਿਆਰ ਕਰਕੇ ਉਸ ਦਾ ਨਾਮ ਰੱਖੋ। ਪੰਜ ਘੜੀ ਦਿਨ ਚੜ੍ਹੇ ਉਪਰੰਤ ਪੰਡਤ ਹਰਦਿਆਲ ਮਹਿਤੇ ਕਾਲੂ ਦੇ ਘਰ ਗਿਆ ਅਤੇ ਆਖਿਆ ਕਿ ਬਾਲਕ ਦੀ ਦਾਈ ਨੂੰ ਸੱਦ ਕੇ ਪੁੱਛੋ ਕਿ ਜਨਮ ਸਮੇਂ ਬਾਲਕ ਦੇ ਮੂੰਹ ਤੋਂ ਕਿਹੜੀ ਆਵਾਜ਼ ਨਿਕਲੀ ਸੀ। ਦੌਲਤਾਂ ਦਾਈ ਨੂੰ ਸੱਦ ਕੇ ਪੁੱਛਿਆ ਗਿਆ। ਉਸਨੇ ਦੱਸਿਆ, ਪੰਡਤ ਜੀ, ਮੇਰੇ ਹੱਥਾਂ ਵਿੱਚ ਅਨੇਕਾਂ ਬਾਲਕਾਂ ਨੇ ਜਨਮ ਲਿਆ ਹੈ, ਪਰ ਇਸ ਤਰ੍ਹਾਂ ਦਾ ਬਾਲਕ ਮੈਂ ਅਜੇ ਤੱਕ ਹੋਰ ਕੋਈ ਨਹੀਂ ਵੇਖਿਆ। ਹੋਰ ਬਾਲਕ ਤਾਂ ਜਨਮ ਲੈਂਦਿਆਂ ਸਾਰ ਰੋਂਦੇ ਨੇ, ਪਰ ਇਸ ਦੇ ਜਨਮ ਲੈਂਦਿਆਂ ਮੂੰਹ ਦੇ ਉੱਤੇ ਹਾਸਾ ਖੇੜਾ ਹੀ ਵੇਖਿਆ ਹੈ, ਜਿਵੇਂ ਸਾਰੇ ਚਾਨਣਾ ਹੋ ਗਿਆ ਹੋਵੇ। ਦੌਲਤਾਂ ਦਾਈ ਦੀਆਂ ਗੱਲਾਂ ਸੁਣ ਕੇ ਪੰਡਤ ਨੇ ਅਨੁਭਵ ਕੀਤਾ, ਇਹ ਕੋਈ ਅਵਤਾਰੀ ਪੁਰਸ਼ ਪੈਦਾ ਹੋਇਆ ਹੈ, ਇਸ ਦੇ ਦਰਸ਼ਨ ਕਰਨੇ ਚਾਹੀਦੇ ਹੈ। ਉਸਨੇ ਬਾਬਾ ਕਾਲੂ ਨੂੰ ਆਖਿਆ ਕਿ ਬਾਲਕ ਜਾਂ ਤਾਂ ਕੋਈ ਚੱਕਰਵਰਤੀ ਰਾਜਾ ਹੋਵੇਗਾ ਜਾਂ ਕੋਈ ਵੱਡਾ ਪੁਰਸ਼ ਜਿਸ ਦੇ ਸਿਰ ਤੇ ਛਤਰ ਝੁੱਲੇਗਾ। ਪੰਡਤ ਦੀ ਗੱਲ ਸੁਣ ਕੇ ਕਾਲੂ ਜੀ ਨੇ ਦੌਲਤਾਂ ਦਾਈ ਨੂੰ ਆਖਿਆ ਕਿ ਬਾਲਕ ਨੂੰ ਬਾਹਰ ਲੈ ਕੇ ਆਓ, ਪੰਡਤ ਜੀ ਵੇਖਣਾ ਚਾਹੁੰਦੇ ਨੇ। ਜਦ ਦੌਲਤਾਂ ਬਾਲਕ ਨੂੰ ਬਾਹਰ ਲੈ ਕੇ ਆਈ ਤਾਂ ਪੰਡਤ ਹਰਦਿਆਲ ਨੇ ਬਾਲਕ ਦੇ ਸ਼ੁਭ ਲੱਛਣ ਵਿਚਾਰ ਅੱਗੋਂ ਉੱਠ ਕੇ ਸਤਿਕਾਰ ਤੇ ਨਮਸਕਾਰ ਕਰਕੇ ਉਹਦੇ ਚਿਹਨ ਚੱਕਰ ਤੇ ਰੇਖਾ ਵੇਖੀਆਂ। ਇਸ ਤਰ੍ਹਾਂ ਬਾਲਕ ਨੂੰ ਚੰਗੀ ਤਰ੍ਹਾਂ ਵੇਖ ਕੇ ਹਰਦਿਆਲ ਨੇ ਆਖਿਆ, ਮਹਿਤਾ ਜੀ, ਤੁਹਾਡਾ ਪੁੱਤਰ ਬੜੇ ਭਾਗਾਂ ਵਾਲਾ ਹੈ, ਇਸ ਵਿੱਚ ਸਾਰੇ ਸ਼ੁਭ ਲੱਛਣ ਪ੍ਰਤੀਤ ਹੁੰਦੇ ਨੇ। ਇਹਦਾ ਨਾਂ ਚੰਗੀ ਤਰ੍ਹਾਂ ਸੋਚ ਕੇ ਤੇਰ੍ਹਵੇਂ ਦਿਨ ਰੱਖਾਂਗਾ। ਜਦ ਤੇਰ੍ਹਾਂ ਦਿਨ ਲੰਘ ਗਏ, ਪੰਡਤ ਹਰਦਿਆਲ ਨੇ ਕਾਲੂ ਜੀ ਨੂੰ ਦੱਸਿਆ ਕਿ ਮਹਿਤਾ ਜੀ, ਬਾਲਕ ਦਾ ਨਾਮ ਨਾਨਕ ਨਿਕਲਿਆ ਹੈ। ਜਦ ਹਰਦਿਆਲ ਨੇ ਇਹ ਨਾਮ ਦੱਸਿਆ ਤਾਂ ਮਹਿਤਾ ਜੀ ਨੇ ਕਿਹਾ, ਪੰਡਤ ਜੀ, ਤੁਹਾਨੂੰ ਬਾਲਕ ਦਾ ਇਹ ਨਾਂ ਨਹੀਂ ਰੱਖਣਾ ਚਾਹੀਦਾ, ਇਹ ਨਾਮ ਹਿੰਦੂ ਮੁਸਲਮਾਨਾਂ ਦਾ ਰਲਵਾਂ ਮਿਲਵਾਂ ਹੈ। ਸੋਧ ਕੇ ਕੋਈ ਹੋਰ ਨਾਮ ਰੱਖੋ ਜਿਹੜਾ ਸਿੱਧਾ ਹਿੰਦੂਆਂ ਵਾਲਾ ਹੋਵੇ। ਬਾਬਾ ਕਾਲੂ ਜੀ ਦੀ ਗੱਲ ਸੁਣ ਕੇ ਪੰਡਤ ਵਿਚਾਰਾਂ ਵਿੱਚ ਪੈ ਗਿਆ। ਚੌਪਈ ਉਚਾਰੀ, ਇਹ ਸ਼ਿਸ਼ ਕੋ ਮਾਨੇਂਗੇ ਦੋ, ਹਿੰਦੂ ਤੁਰਕ ਸਿੱਖ ਹੋਏ ਸਭ ਕੋ। ਇਸਕੇ ਚਰਨ ਪੋਤ ਕੀ ਨਿਆਈ, ਪਾਰ ਬ੍ਰਹਮ ਪਰਮ ਪਾਈ। ਸੰਗਤ ਕਰਹਿ ਤਰਹਿ ਭਵ ਸਾਗਰ, ਸਗਲ ਜਗਤ ਮੈਂ ਹੋਏ ਉਜਾਗਰ। ਬਹੁਤ ਨਰਨ ਕੋ ਕਰਹਿ ਉਧਾਰਾ, ਨਾਮ ਭਗਤ ਦੇ ਦਾਨ ਉਧਾਰਾ। ਮਹਿਤਾ ਜੀ, ਇਹ ਬਾਲਕ ਨੂੰ ਹਿੰਦੂ ਮੁਸਲਮਾਨ ਦੋਵੇਂ ਮੰਨਣਗੇ, ਸਭ ਕੋਈ ਇਸ ਦਾ ਸਿੱਖ ਹੋਵੇਗਾ।
ਇਸ ਦੇ ਚਰਨ ਜਹਾਜ਼ ਦੀ ਤਰ੍ਹਾਂ ਹਨ, ਜਿਹੜਾ ਇਹਨਾਂ ਨਾਲ ਲੱਗੇਗਾ ਉਹ ਭਵ ਸਾਗਰ ਤੋਂ ਪਾਰ ਹੋ ਜਾਵੇਗਾ। ਇਸ ਸੰਸਾਰ ਵਿੱਚ ਪ੍ਰਗਟ ਹੋਵੇਗਾ, ਨਾਮ ਭਗਤੀ ਦੇ ਨਾਲ ਇਹ ਬੇਅੰਤ ਜੀਵਾਂ ਦਾ ਉਧਾਰ ਕਰੇਗਾ। ਪੰਡਤ ਦੀਆਂ ਗੱਲਾਂ ਸੁਣ ਕੇ ਮਹਿਤਾ ਕਾਲੂ ਜੀ ਬੜੇ ਪ੍ਰਸੰਨ ਹੋਏ। ਪੰਡਤ ਨੂੰ ਮਰਦਿਆ ਮਰਿਆਦਾ ਅਨੁਸਾਰ ਆਟਾ, ਗੁੜ, ਕੱਪੜਾ ਤੇ ਨਗਦੀ ਭੇਟਾ ਦੇ ਕੇ ਵਿਦਾ ਕੀਤਾ। ਜਦ ਬਾਲਕ ਪੰਜਾਂ ਸਾਲਾਂ ਦੇ ਹੋ ਗਏ, ਬਾਬਾ ਨਾਨਕ ਜੀ ਖੇਡਣ ਲੱਗ ਪਏ। ਬਾਲਕਾਂ ਦੇ ਨਾਲ ਖੇਡਦੇ ਵੇਖ ਕੇ ਹਰ ਇੱਕ ਇਸਤਰੀ ਪੁਰਸ਼ ਨੂੰ ਪਿਆਰੇ ਲੱਗਦੇ। ਘਰ ਵਿੱਚੋਂ ਜਿਹੜੀ ਚੀਜ਼ ਬਾਹਰ ਖੇਡਣ ਵਾਸਤੇ ਲੈ ਜਾਂਦੇ, ਆਪਣੇ ਸਾਥੀ ਬਾਲਕਾਂ ਨੂੰ ਦੇ ਦਿੰਦੇ। ਜੇ ਕੋਈ ਹੋਰ ਰੋਟੀ, ਕੱਪੜਾ ਜਾਂ ਪੈਸੇ ਲੈ ਕੇ ਜਾਂਦੇ ਸਨ ਤਾਂ ਫਕੀਰਾਂ ਤਥਾ ਗਰੀਬਾਂ ਨੂੰ ਵੰਡ ਦਿੰਦੇ। ਆਪ ਜੀ ਦੀਆਂ ਇਹ ਗੱਲਾਂ ਵੇਖ ਕੇ ਮਹਿਤਾ ਕਾਲੂ ਪੰਡਤ ਹਰਦਿਆਲ ਨੂੰ ਕਹਿੰਦਾ, ਤੁਸਾਂ ਚੰਗਾ ਬਾਦਸ਼ਾਹੀ ਛਤਰ ਇਹਦੇ ਸਿਰ 'ਤੇ ਝੁਲਾਇਆ, ਜੋ ਘਰ ਦੀਆਂ ਚੀਜ਼ਾਂ ਵੀ ਬਾਹਰ ਲੋਕਾਂ ਨੂੰ ਦੇ ਆਉਂਦਾ ਹੈ। ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਪਾਂਚ ਬਰਕੀ ਹੋਏ ਬੈਸਾ, ਕਰਨ ਲੱਗੇ ਕਾਰਜ ਪੁਣ ਐਸਾ, ਲੈ ਵਸਤੂ ਘਰ ਬਾਹਰ ਧਾਵੈ, ਜੋ ਲੈਵਿੰਗ ਜੇ ਜਾਏ ਗਵਾਵੇ। ਭਾਜਨ ਭੂਖਣ ਬਸਣ ਜੋ ਨਿਜ ਨਕੇਤ ਲੈ, ਜਾਏ ਨਿਸਤਾਹਿ ਜਾਏ ਤਹਿ ਜਾਏ ਗਾਤ ਦੀਨੇ। ਪੰਜਾਂ ਵਰਸ਼ਾਂ ਦੀ ਜਦੋਂ ਉਮਰ ਹੋਈ, ਜਦੋਂ ਐਸਾ ਕੰਮ ਕਰਨ ਲੱਗੇ, ਘਰੋਂ ਜਿਹੜੀ ਚੀਜ਼ ਹੱਥ ਆਉਂਦੀ ਚੁੱਕ ਕੇ ਬਾਹਰ ਲੈ ਜਾਂਦੇ ਤੇ ਗਵਾ ਆਉਂਦੇ। ਇੱਕ ਦਿਨ ਜਦ ਇੱਕ ਭਾਂਡਾ ਜਿਸ ਵਿੱਚ ਮਾਤਾ ਜੀ ਨੇ ਆਪ ਜੀ ਨੂੰ ਖਾਣ ਵਾਸਤੇ ਚੂਰੀ ਕੁੱਟ ਕੇ ਦਿੱਤੀ ਸੀ, ਇੱਕ ਗਰੀਬ ਨੂੰ ਬਾਹਰ ਹੀ ਦੇ ਆਏ, ਤਾਂ ਮਾਤਾ ਜੀ ਨੇ ਘਰ ਆਏ ਨੂੰ ਪੁੱਛਿਆ, ਪੁੱਤ ਚੂਰੀ ਵਾਲਾ ਕੌਲਾ ਕਿੱਥੇ ਹੈ? ਜਦ ਬਾਲਕ ਗੁਰੂ ਜੀ ਨੇ ਮਾਤਾ ਜੀ ਨੂੰ ਕੋਈ ਉੱਤਰ ਨਾ ਦਿੱਤਾ ਤਾਂ ਮਾਤਾ ਜੀ ਹੱਥ ਵਿੱਚ ਸੋਟੀ ਫੜ ਕੇ ਡਰਾਉਣ ਲੱਗੇ, ਸੱਚ ਦੱਸ ਕੌਲਾ ਕਿੱਥੇ ਆ, ਨਹੀਂ ਤਾਂ ਇਹ ਸੋਟੀ ਨਾਲ ਮਾਰਾਂਗੀ। ਤਦ ਗੁਰੂ ਜੀ ਅੱਖਾਂ ਨੀਵੀਆਂ ਪਾ ਕੇ ਅੱਥਰੂ ਕੇਰਨ ਲੱਗੇ। ਇੰਨੇ ਚਿਰ ਨੂੰ ਚਾਚਾ ਲਾਲੂ ਆ ਗਿਆ ਤੇ ਉਹਨੇ ਆਣ ਕੇ ਮਾਤਾ ਤੋਂ ਛੁਡਵਾ ਦਿੱਤਾ। ਮਾਤਾ ਨੇ ਗੁੱਸੇ ਨਾਲ ਕਿਹਾ, ਅੱਜ ਤਾਂ ਤੈਨੂੰ ਇਹਨਾਂ ਦੇ ਆਖੇ ਛੱਡ ਦਿੰਦੀ ਹਾਂ, ਤੂੰ ਫੇਰ ਕੋਈ ਇਸ ਤਰ੍ਹਾਂ ਦਾ ਕੰਮ ਕੀਤਾ ਤਾਂ ਫਿਰ ਮੈਂ ਤੈਨੂੰ ਨਹੀਂ ਛੱਡਾਂਗੀ। ਇਸ ਤਰ੍ਹਾਂ ਡਰਾ ਧਮਕਾ ਕੇ ਮਾਤਾ ਤ੍ਰਿਪਤਾ ਜੀ ਦੇ ਅੰਦਰ ਮੋਹ ਆ ਗਿਆ, ਜਿਸ ਕਰਕੇ ਮਾਤਾ ਜੀ ਨੇ ਆਪ ਜੀ ਨੂੰ ਫੜ ਕੇ ਗੋਦੀ ਵਿੱਚ ਬਿਠਾ ਕੇ ਬਹੁਤ ਪਿਆਰ ਕੀਤਾ। ਮਾਤਾ ਜੀ ਗੁਰੂ ਜੀ ਦਾ ਮੂੰਹ ਪੂੰਝਦੇ ਅਤੇ ਪਿਆਰ ਕਰਕੇ ਘੁੱਟ-ਘੁੱਟ ਕੇ ਗਲ ਨਾਲ ਲਾਉਂਦੇ, ਮਨ ਵਿੱਚ ਪਛਤਾਉਂਦੇ ਕਿ ਮੈਂ ਆਪਣੇ ਇੱਕੋ ਇੱਕ ਪੁੱਤਰ ਨੂੰ ਇੰਨਾ ਝਿੜਕਿਆ ਕਿਉਂ, ਆਪੇ ਵੱਡਾ ਹੋ ਕੇ ਸਮਝ ਜਾਏਗਾ, ਬੱਚੇ ਹਾਨ ਲਾਭ ਨਹੀਂ ਜਾਣਦੇ।
ਇਸ ਤਰ੍ਹਾਂ ਸੁਭਾਵਿਕ ਹੀ ਕਰਦੇ ਨੇ, ਇਸ ਦਾ ਕੀ ਦੋਸ਼ ਹੈ? ਇਸ ਤਰ੍ਹਾਂ ਪਿਆਰ ਦੇ ਵਿਚਾਰ ਕਰਕੇ ਜਦ ਮਾਤਾ ਜੀ ਨੇ ਗੋਦ ਵਿੱਚੋਂ ਛੱਡਿਆ ਤਾਂ ਗੁਰੂ ਜੀ ਫਿਰ ਬੱਚਿਆਂ ਨਾਲ ਖੇਡਣ ਲੱਗ ਪਏ। ਮਹਿਤਾ ਕਾਲੂ ਨੇ ਇਸ ਦੀਆਂ ਗੱਲਾਂ ਵੇਖ ਕੇ ਪੰਡਤ ਦੇ ਘਰ ਜਾ ਕੇ ਕਿਹਾ, ਪੰਡਤ ਜੀ, ਚੰਗਾ ਜੋਤਸ਼ ਲਾਇਆ ਜੇ, ਤੁਹਾਡਾ ਕਿਹਾ ਤਾਂ ਕੁਝ ਵੀ ਸੱਚ ਨਹੀਂ ਹੋਇਆ, ਇਹਦੇ ਲੱਛਣ ਤਾਂ ਮੈਂ ਜਾਣ ਲਿਆ। ਇਹ ਘਰ ਉਜਾੜੂ ਪੈਦਾ ਹੋ ਗਿਆ, ਕਿਉਂਕਿ ਜੋ ਇਹ ਚੀਜ਼ ਘਰੋਂ ਲੈ ਜਾਂਦਾ ਬਾਹਰ ਜਾ ਕੇ ਗਵਾ ਆਉਂਦਾ। ਪੁੱਛੀਦਾ ਚੁੱਪ ਕਰ ਰਹਿੰਦਾ ਹੈ, ਦੱਸਦਾ ਤੇ ਬੋਲਦਾ ਕੁਝ ਨਹੀਂ। ਤੂੰ ਚੰਗੀ ਗਿਣਤੀ ਗਿਣ ਕੇ ਪੱਤਰੀ ਲਿਖੀ ਆ, ਮੈਂ ਸਮਝਦਾ ਕਿ ਤੂੰ ਐਵੇਂ ਹੀ ਮੈਨੂੰ ਖੁਸ਼ ਕਰਨ ਵਾਸਤੇ, ਪੈਸੇ ਲੈਣ ਵਾਸਤੇ ਝੂਠ ਮੂਠ ਦੀਆਂ ਸੁਣਾਈਆਂ। ਮਹਿਤਾ ਕਾਲੂ ਦੇ ਉਲਾਂਭੇ ਸੁਣ ਕੇ ਪੰਡਤ ਹਰਦਿਆਲ ਨੇ ਕਿਹਾ, ਮਹਿਤਾ ਜੀ, ਬਾਲਕ ਦਾ ਇੱਕ ਲੱਛਣ ਜਿਹੜਾ ਮੈਂ ਇਸ ਵਿੱਚ ਵੇਖਿਆ ਹੈ ਨਾ, ਤੈਨੂੰ ਦੱਸਿਆ ਨਹੀਂ, ਤੇਰੇ ਮਨ ਦੀ ਖੁਸ਼ੀ ਨਾ ਮਾਰੀ ਜਾਵੇ। ਉਹ ਇਹ ਹੈ ਕਿ ਇਸ ਦੇ ਜਿਤਨੇ ਸੰਬੰਧੀ ਹਨ ਉਹ ਇਸ ਦੀ ਮਹਿਮਾ ਨਹੀਂ ਜਾਣ ਸਕਣਗੇ। ਹੋਰ ਲੋਕ ਭਾਵੇਂ ਇਸ ਤੋਂ ਬਹੁਤ ਲਾਭ ਉਠਾਉਣਗੇ। ਜਦ ਇਹ ਬਾਲਕ ਜਵਾਨ ਹੋਵੇਗਾ ਤਾਂ ਇਹਦਾ ਤੇਜ ਪ੍ਰਤਾਪ ਬਹੁਤ ਵਧੇਗਾ, ਇਸ ਨੂੰ ਪੀਰ ਫਕੀਰ ਸਾਰੇ ਮੰਨਣਗੇ। ਉਹ ਪੁਰਸ਼ ਧੰਨਤਾ ਯੋਗ ਹੋਣਗੇ ਜਿਹੜੇ ਇਸ ਨੂੰ ਮਨ ਕਰਕੇ ਮੰਨਣਗੇ। ਇਸ ਕਰਕੇ ਮਹਿਤਾ ਜੀ, ਤੁਸੀਂ ਧਨ ਦੀ ਪ੍ਰੀਤੀ ਨਾ ਕਰੋ, ਇਹ ਝੂਠੀ ਹੈ। ਆਪਣੇ ਇਸ ਪੁੱਤਰ ਉੱਤੇ ਮਨ ਕਰਕੇ ਸ਼ਰਧਾ ਧਾਰਨ ਕਰੋ। ਇਹ ਪਰਮਾਤਮਾ ਦਾ ਰੂਪ ਹੈ ਜੋ ਜੜ ਚੇਤਨ ਸ੍ਰਿਸ਼ਟੀ ਦਾ ਮੁੱਢ ਹੈ। ਪੰਡਤ ਪਾਸੋਂ ਗੱਲਾਂ ਸੁਣ ਕੇ ਮਹਿਤਾ ਕਾਲੂ ਜੀ ਮਨ ਵਿੱਚ ਪੰਡਤ ਨੂੰ ਬੁਰਾ ਭਲਾ ਕਹਿੰਦਾ ਹੋਇਆ ਘਰ ਮੁੜਿਆ, ਆਪਣੇ ਕੰਮਕਾਰ ਵਿੱਚ ਲੱਗ ਗਿਆ। ਉਸ ਰਾਤ ਜਦ ਮਾਤਾ ਤ੍ਰਿਪਤਾ ਜੀ ਬਾਲਕ ਨੂੰ ਨਾਲ ਲੈ ਕੇ ਆਪਣੇ ਸੁੰਦਰ ਪਲੰਘ ਤੇ ਸੁੱਤੇ, ਮਾਤਾ ਨੂੰ ਸਵਾ ਪਹਿਰ ਰਾਤ ਰਹਿੰਦੀ ਸੁਪਨਾ ਆਇਆ। ਮਾਤਾ ਜੀ ਨੇ ਵੇਖਿਆ ਬਹੁਤ ਦੇਵਤੇ ਇਕੱਠੇ ਹੋ ਕੇ ਬਾਲਕ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ ਵਾਸਤੇ ਆਏ ਨੇ ਤੇ ਦਰਸ਼ਨ ਕਰਕੇ ਬੜੇ ਪ੍ਰਸੰਨ ਹੁੰਦੇ ਨੇ। ਆਪ ਜੀ ਉੱਪਰ ਫੁੱਲਾਂ ਦੀ ਵਰਖਾ ਕਰ ਰਹੇ ਨੇ। ਬਾਲਕ ਗੁਰੂ ਜੀ ਸੁੰਦਰ ਹੀਰੇ ਮਾਨਕ ਜੜਤ ਉੱਚੇ ਸਿੰਘਾਸਨ ਉੱਤੇ ਬਿਰਾਜਮਾਨ ਨੇ। ਦੇਵਤੇ ਹੱਥ ਜੋੜ ਕੇ ਨਮਸਕਾਰਾਂ ਕਰਦੇ ਨੇ, ਉਸਤਤੀ ਕਰਦੇ ਨੇ। ਆਪ ਪਾਪੀਆਂ, ਦੰਭੀਆਂ ਤੇ ਦੁਸ਼ਟਾਂ ਨੂੰ ਨਾਸ਼ ਕਰਨ ਵਾਸਤੇ, ਜਗਤ ਵਿੱਚ ਭਗਤੀ ਪ੍ਰਗਟ ਕਰਨ ਵਾਸਤੇ ਬੇਦੀ ਕੁਲ ਵਿੱਚ ਪ੍ਰਗਟ ਹੋਏ। ਉਹ ਕਲਯੁਗ ਵਿੱਚ ਪਵਿੱਤਰ ਸੱਚ ਦਾ ਰਸਤਾ ਦੱਸਣ ਅਤੇ ਜਗਤ ਦੇ ਉਧਾਰ ਵਾਸਤੇ ਸਤਸੰਗ ਦਾ ਰਾਹ ਦੇਣ ਲਈ, ਨਾਮ ਜਪਾਵਣ ਤੇ ਚਰਨ ਕਮਲਾਂ ਦਾ ਧਿਆਨ ਧਰਨ ਵਾਸਤੇ, ਬੁਰਾਈਆਂ ਨੂੰ ਦੂਰ ਕਰਨ ਵਾਸਤੇ, ਆਪਣੇ ਚਰਨਾਂ ਦਾ ਆਸਰਾ ਦੇਣ ਵਾਸਤੇ ਸੰਸਾਰ 'ਚ ਆਏ ਹੋ। ਇਸ ਤਰ੍ਹਾਂ ਦੀਆਂ ਉਸਤਤੀਆਂ ਕਰਕੇ, ਬਾਰੰਬਾਰ ਨਮਸਕਾਰਾਂ ਕਰਕੇ ਦੇਵਤੇ ਆਪਣੇ ਦੇਵ ਲੋਕ ਨੂੰ ਚਲੇ ਗਏ। ਸੁਪਨੇ ਵਿੱਚ ਇਹ ਕੌਤਕ ਦੇਖ ਕੇ ਮਾਤਾ ਤ੍ਰਿਪਤਾ ਜੀ ਬਹੁਤ ਅਚਰਜ ਹੋਈ ਤੇ ਘਬਰਾ ਕੇ ਬਾਲਕ ਗੁਰੂ ਦੇ ਸਰੀਰ ਉੱਪਰ ਹੱਥ ਫੇਰ ਕੇ ਦੇਖਣ ਲੱਗੇ ਕਿ ਮੇਰੇ ਨਾਲ ਸੁੱਤੇ ਹੋਏ ਨੇ, ਸੱਚਮੁੱਚ ਇਹ ਕਿਸੇ ਸੋਨੇ ਦੇ ਸਿੰਘਾਸਨ 'ਤੇ ਬਿਰਾਜੇ ਨੇ।
ਮਾਤਾ ਜੀ ਨੂੰ ਗੁਰੂ ਜੀ ਦੇ ਅੰਗ ਅੰਗ ਵਿੱਚੋਂ ਚੰਦਨ ਅਤਰ ਦੀ ਸੁਗੰਧੀ ਆਉਣ ਲੱਗੀ। ਮਾਤਾ ਜੀ ਭਰਮ ਵਿੱਚ ਪੈ ਗਈ, ਇਹ ਸੁਪਨਾ ਹੈ ਜਾਂ ਸੱਚ ਹੈ? ਮਾਤਾ ਜੀ ਕੋਈ ਗੱਲ ਨਿਸ਼ਚੈ ਨਾ ਕਰ ਨਾ ਕਰ ਸਕੇ। ਇਸ ਵਿਚਾਰ ਵਿੱਚ ਦਿਨ ਚੜ੍ਹ ਗਿਆ। ਮਾਤਾ ਨੇ ਭਰਮ ਤੇ ਚਿੰਤਾ ਨੂੰ ਦੂਰ ਕਰਨ ਵਾਸਤੇ ਗੁਰੂ ਜੀ ਜਾਗ ਪਏ ਤੇ ਕਿਹਾ, ਮਾਤਾ ਮੈਨੂੰ ਭੁੱਖ ਲੱਗੀ ਹੈ, ਕੁਝ ਭੋਜਨ ਦਿਓ। ਪੁੱਤਰ ਦੀ ਭੁੱਖ ਦੀ ਗੱਲ ਸੁਣ ਕੇ ਮਾਤਾ ਜੀ ਪੁੱਤਰ ਪਿਆਰ ਵਿੱਚ ਰਾਤ ਦੀ ਸਾਰੀ ਕਹਾਣੀ ਭੁੱਲ ਗਏ। ਬੜੇ ਪਿਆਰ ਦੇ ਨਾਲ ਦਹੀਂ ਨਾਲ ਰੋਟੀ ਲਿਆ ਕੇ ਆਪ ਜੀ ਨੂੰ ਖਾਣ ਵਾਸਤੇ ਦਿੱਤੀ। ਗੁਰੂ ਜੀ ਦਹੀਂ ਰੋਟੀ ਛਕ ਕੇ ਬਾਲਕਾਂ ਨਾਲ ਖੇਡਣ ਚਲੇ ਗਏ। ਗੁਰੂ ਜੀ ਜਦ ਖੇਡਦੇ ਹਨ, ਭੱਜਦੇ ਦੌੜਦੇ ਹਨ, ਆਪ ਜੀ ਦੇ ਪੈਰਾਂ ਦੀਆਂ ਘੁੰਗਰੀਆਂ ਤੇ ਲੱਕ ਦੀ ਤੜਾਗੀ ਦੇ ਬੋਰ ਛਣ ਛਣ ਕਰਦੇ ਨੇ, ਸ਼ੋਭਾ ਦਿੰਦੇ ਨੇ। ਜਦ ਗੁਰੂ ਜੀ ਖੇਡ ਕੇ ਘਰ ਆਉਂਦੇ, ਆਪ ਜੀ ਨਾਲ ਦੂਜੇ ਬਾਲਕ ਵੀ ਆ ਜਾਂਦੇ। ਆਪ ਜੀ ਨਾਲ ਬਾਲਕ ਬੜਾ ਪਿਆਰ ਕਰਦੇ। ਆਪ ਜੀ ਨੂੰ ਛੱਡ ਕੇ ਆਪਣੇ ਘਰ ਨਹੀਂ ਜਾਣਾ ਚਾਹੁੰਦੇ ਸੀ। ਦਿਨ ਪ੍ਰਤੀ ਦਿਨ ਇਸੇ ਤਰ੍ਹਾਂ ਸੁੱਖ ਆਨੰਦ ਨਾਲ ਖੇਡਦਿਆਂ ਖੇਡਦਿਆਂ ਸਮਾਂ ਬਤੀਤ ਹੁੰਦਾ ਗਿਆ। ਸੋ ਇਹ ਸੀ ਬਚਪਨ ਦੀਆਂ ਖੇਡਾਂ ਜੋ ਆਪ ਜੀ ਦੇ ਨਾਲ ਸਾਂਝੀਆਂ ਕੀਤੀਆਂ ਹਨ। ਆਸ ਹੈ ਆਪ ਜੀ ਨੂੰ ਇਹ ਸਾਖੀ ਵਧੀਆ ਲੱਗੇਗੀ। ਸੋ ਸਾਡੇ ਸਿਰ ਤੇ ਮਿਹਰ ਭਰੇ ਹੱਥ ਰੱਖਣਾ, ਵੱਧ ਤੋਂ ਵੱਧ ਇਤਿਹਾਸ ਭੇਟ ਆਪ ਜੀ ਨਾਲ ਸਾਂਝਾ ਕਰ ਸਕੀਏ। ਆ ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।